ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ ਭਾਊ ਸੁਖਦੇਵ ਤੇ ਫੂਲੇ ਨੂੰ ਮਿਲਾਵਾਂਗੇ। ਪੰਜ ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ ਰਹਿਣਗੀਆਂ, ਤਿੰਨ ਬਿਲਕੁਲ ਸੂਈਆਂ ਸਵਾਈਆਂ ਤੇ ਸੱਜਣੋ ਦੋ ਰਹਿਣਗੀਆਂ ਗੱਭਣਾਂ ਮੱਝਾਂ ਝੋਟੀਆਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ, ਜਿੰਨੀ ਕੁ ਸਮਝ ਆ। ਉਦੋਂ ਬਾਅਦ ਅਗਲੀ ਕਾਰਵਾਈ ਤੁਸੀਂ ਕਰਨੀ ਆ। ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਮੱਝ ਦੀਆਂ ਵੀ ਗੱਲਾਂ ਬਾਤਾਂ ਹੋਈਆਂ, ਕਹਿੰਦੇ ਬੜਾ ਚੰਗਾ ਦੁੱਧ ਕਰਮਾਂ ਵਾਲੀ ਨੇ ਮਗਰਲੇ ਸੂਏ ਦਿੱਤਾ। ਆ ਝੋਟੀ ਆ ਗਈ ਆ ਬਿਲਕੁਲ ਸੂਈ ਸਵਾਈ, ਤਾਜੀ ਗਿੱਲੀ, ਮਗਰ ਕੱਟੀ। ਉਦੋਂ ਅੱਗੇ ਝੋਟੀ ਸੂਈ ਸਵਾਈ, ਇਹਦੇ ਕੋਲੇ ਵੀ ਕੱਟੀ, ਕਿੰਨੇ ਦਿਨਾਂ ਦੀ ਸੂਈ। ਤੇ ਇੱਕ ਤੁਹਾਨੂੰ ਅੱਜ ਡੱਬੀ ਫੇਰ ਲੈ ਆਏ ਆ। ਇਹ ਨਾ ਸੋਚਿਓ ਮਗਰਲੀ ਵੀਡੀਓ ਵਾਲੀ ਆ, ਇਹ ਫੋਟੋਆਂ ਕਰਾ ਕਰਾ ਕਹਿੰਦੇ ਰੱਖਦੇ ਪਏ ਆ। ਇਹਦੇ ਮਗਰ ਬੱਚਾ ਵੇਖੋ ਜਮਾਂ ਤਾਜ਼ਾ ਆ ਗਿਆ, ਇਹਦੇ ਕੱਟਾ ਆ ਗਿਆ। ਦੇਖੋ, ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਧੰਨਵਾਦ। ਵੇਖਿਓ ਵੀਡੀਓ ਸਾਰੀ, ਕਰਿਓ ਲਾਈਕ, ਸ਼ੇਅਰ ਤੇ ਪਿਆਰ ਸਤਿਕਾਰ ਦਿਓ ਸਾਰੇ ਭੈਣਾਂ ਭਰਾਵਾਂ ਨੂੰ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਹੈ।
ਚੜ੍ਹਦੀ ਕਲਾ?
ਐਨ ਚੜ੍ਹਦੀ ਕਲਾ।
ਉਡਾਈ ਆਉਂਦੇ ਧੂੜ ਚਾਚਾ ਭਤੀਜਾ?
ਨਹੀਂ ਨਹੀਂ, ਵਿਕੀ ਜਾਂਦਾ ਮਾਲ।
ਹੈਂ? ਮਾਲ ਵਿਕੀ ਜਾਂਦਾ ਨਾ, ਰੱਬ ਦੀ ਮਿਹਰ ਆ।
ਪੂਰਾ ਪੂਰਾ ਵਿਕਦਾ ਆਹ, ਮਿਹਰ ਆ।
ਸਤਿਗੁਰ ਚਲੋ ਮੰਦਾ ਠੰਡਾ ਸੀ ਫੇਰ ਵੀ ਚਲਾਈ ਗਏ ਆ ਛੱਕਾ ਤੁਸੀਂ, ਹਨਾ?
ਹਾਂ, ਨਹੀਂ ਨਹੀਂ, ਚੰਗੀ ਚੱਲੀ ਜਾਂਦਾ। ਹਾਂ, ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਐਡਰੈਸ ਦਈਏ।
ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਬਾਬਾ ਫੂਲਾ।
ਹਾਏ,
ਤੇ ਨੰਬਰ ਹੈਗਾ 8872880566, 8196844032।
ਇਹਨਾਂ ਦੋਨਾਂ ਨੰਬਰਾਂ ਤੇ ਕਰੇ ਸੰਪਰਕ।
ਦੋਨਾਂ ਨੰਬਰਾਂ ਤੇ WhatsApp ਚੱਲਦਾ।
ਤੇ ਆਹ ਡੱਬੀ ਮਗਰਲੇ ਵਾਲੀ ਤਾਂ ਨਹੀਂ
ਨਹੀਂ ਨਹੀਂ ਨਹੀਂ, ਨਵੀਆਂ ਆਉਂਦੀਆਂ, ਤੈਨੂੰ ਪਤਾ ਹੀ ਆ।
ਹੈਂ?
ਹਰ ਵੀਡੀਓ 'ਚ ਆਪਾਂ ਚੌਥੀ ਪੰਜਵੀਂ ਵੀਡੀਓ ਦੇ ਵਿੱਚ ਆਖਿਆ ਸੀ।
ਆ ਤੀਜੀ ਚੌਥੀ ਮੈਂ ਆਪਾਂ ਜ਼ਬਾਨ ਕੀਤੀ ਸੀ ਨਾ ਭੈਣਾਂ ਭਰਾਵਾਂ ਨੂੰ, ਇੱਕ ਡੱਬੀ ਜ਼ਰੂਰੀ ਲਿਆ ਕਰਾਂਗੇ।
ਹਾਂ, ਵਾਕਿਆ ਹੀ ਯਾਰ, ਕਿੱਥੋਂ ਪੜਦੇ ਆ
ਹੈਂ, ਇਸ ਤਰ੍ਹਾਂ ਹੀ ਤੁਰਿਆ ਫਿਰਦੇ ਹੀ ਮਿਲ ਜਾਂਦੀਆਂ।
ਤੁਰਿਆ ਫਿਰਿਆ। ਤੁਹਾਡੇ ਏਰੀਏ 'ਚ ਹੈਗੀਆਂ ਫਿਰ ਇਹਦਾ ਮਤਲਬ?
ਹਾਂ, ਆ ਹੈਗੀਆਂ ਚੰਗੀਆਂ। ਮੈਂ ਤਾਂ ਤੀਜੀ ਦੇ ਇੱਕ ਤੇਰੇ ਇਲਾਕੇ ਚੋਂ ਲਿਆਣ ਕੇ ਵੇਚੀ ਝੋਟੀ।
ਤੀਜੀ ਮੈਂ ਤਾਂ ਤੁਸੀਂ ਪਾਤੀ ਆ ਇੱਕ ਉਹ। ਹਾਂ, ਮੈਂ ਆਪਣੇ ਇਲਾਕੇ 'ਚ ਵੀ ਆਈ, ਬੜੀ ਚੰਗੀ ਸੀ, ਪਹਿਲਣ ਕੱਟੀ।
ਆ ਬੜੀ ਚੰਗੀ ਝੋਟੀ ਪਹਿਲਣ। ਇਹ ਦੂਜਾ ਸੂਆ, 6 ਦੰਦ
ਓਕੇ, ਦੂਜਾ ਸੂਆ, ਛੇ ਦੰਦ ਝੋਟੀ।
ਆ। ਤੇ
ਤੇ ਭਾਊ ਜੀ, ਇਹ ਕਿੰਨੇ ਦਿਨਾਂ ਦੀ ਸੂਈ? ਤਾਜੀ ਹੈ ਨਾ?
ਇਹ ਕੱਲ ਦੀ ਸੂਈ ਆ ਤੇ ਇਹਦੇ ਥੱਲੇ 10 ਕਿਲੋ ਬੌਲੀ ਦੇ ਕੇ ਡਊ।
ਠੀਕ ਆ, 9-10 ਕਿਲੋ ਬੋਲੀ, ਕੱਲ ਦੀ ਸੂਈ, ਬੱਚਾ ਕੱਟਾ।
ਕੱਲ ਦੀ ਸੂਈ, ਮਗਰ ਕੱਟਾ ਆ ਗਿਆ।
ਓਕੇ, ਲੈ ਫੂਲਿਆ ਕੱਢੀ ਚੱਲ ਮੇਰਾ ਵੀਰ ਕੇਰਾਂ ਇਹਨੂੰ ਬਾਹਰ।
ਹਾਂ,
ਤੇ ਚੋਣ ਚਾਣ 100 ਦੀ 100, ਦੁੱਧ ਚੰਗਾ ਦਿੱਤਾ ਉਹ ਝੋਟੀ ਨੇ, ਪੁੜਿਆਂ ਵਾਲੀ ਆ।
ਚੋਣ 100 ਦੀ 200 ਹੀ। ਦੁੱਧ ਇਹਦੀ 17-18 ਕਿਲੋ ਦੀ ਗਰੰਟੀ ਇਹਦੀ।
ਕਿਆ ਬਾਤ ਆ, ਬੜੀ ਪਲੀ ਸੰਭੀ।
ਇਹ ਤਾਂ ਵੀਰ ਜੀ ਦੁੱਧ ਦਿੰਦੀਆਂ ਕਰਕੇ ਹੀ ਤਾਂ ਹਰ ਵੀਡੀਓ 'ਚ ਇੱਕ ਲੈ ਕੇ ਆਈਦੀ ਹੈ।
ਹਰ
ਹਾਂ, ਉਹਦੇ ਥੱਲੋਂ 16 ਚਵਾਇਆ ਹਨਾ?
ਆ 16 ਚਵਾ ਕੇ ਇਹਦੇ ਥੱਲੇ ਵੀ 16 ਚਵਾ ਦਾਂਗੇ ਜੇ ਅੱਜ ਦੇ ਵਾਰ ਤੀਕ ਰਹਿ ਗਈ।
ਓਕੇ। ਫੂਲਾ ਸਿਆਂ ਚੋਣ 100 ਦੀ 100।
ਮੈਂ ਨਾ ਸਿਰਾ ਵੀਰ ਜੀ, ਸਿਰਾ।
ਠੀਕ ਹੈ।
ਆ ਸਵੇਰ ਦੀ ਦੋ ਵਾਰਾਂ ਮੈਂ ਬੱਚਾ ਚੁੰਘਿਆ ਨੂੰ।
ਓਕੇ। ਬੜੀ ਵੇਲ ਆ ਸੱਜਣੋ, ਬੜੀ ਪਲੀ ਸੰਭੀ ਤੇ ਨਿੱਗਰ ਮੈਂ। ਓਕੇ ਰਿਪੋਰਟ। ਪਿੱਠ ਪੁੜੇ ਦੀ ਬੜੀ ਆ, ਵੱਡੀ ਵੱਡੀ ਫੁੱਲ ਆ, ਕੋਈ ਐ ਨਹੀਂ।
ਬੜੀ ਵੱਡੀ ਮੈਂ ਆ, ਇਹ ਨਾ ਵੀ ਆਖੇ ਵੀ ਛੋਟੀ ਜੀ, ਬਹੁਤ ਵੱਡੀ ਮੈਂ ਆ ਸਿਰੇ ਦੀ।
ਹਾਂ, ਵੱਡੀ ਮੈਂ ਚੰਗੀ ਆ, ਸਫਾਈਆਂ ਚੰਗੀਆਂ। ਤੁਹਾਨੂੰ ਮੈਂ ਨੇੜਿਓਂ ਕਰਾਵਾਂ ਚੈੱਕ। ਆ ਦੇਖੋ, ਬੌਲੇ ਚ ਹਜੇ ਜਗੂਗੀ ਮੈਂ ਜਦੋਂ ਆ ਗਈ ਦੁੱਧ ਤੇ ਕਰਮਾਂ ਵਾਲੀ ਫੁੱਲ ਤੇ।
ਹਾਂ, ਇਹ ਬੌਲਾ ਕੁਲਦੀਪ ਸਿੰਘ ਚੋਇਆ ਹੀ ਮੈਂ ਦੁੱਧ ਤੇ ਆਉਂਦੀ ਆ, ਖਾਲੀ ਕਰੀ ਜੇ ਆ, ਜੇ ਇਹਨੂੰ ਮੈਂ ਇਹਨੂੰ ਥੱਲੇ ਛੱਡ ਦੇ ਮੈਂ ਗਈ, ਹਾਂ ਸੜ ਜਾਂਦੀ।
ਹਾਂ, ਖਾਲੀ ਕਰੀ ਚੱਲੇ ਜਿੰਨੀ ਵਾਰੀ ਹੋ ਜੇ ਗਈ ਸੜ ਜਾਂਦੀਆਂ। ਓਕੇ ਰਿਪੋਰਟ ਮੈਂ ਹਨਾ।
ਇਹਦਾ ਮੁੱਲ ਆਪਾਂ ਫੋਨ ਤੇ ਕਰਾਂਗੇ, ਇਹਦੀ ਗੱਲ ਜੀ ਕਿਸੇ ਨਾਲ ਚੱਲਣ ਡਈ।
ਓਕੇ ਓਕੇ ਇਹਦਾ ਮੁੱਲ ਫੋਨ ਤੇ ਰਹੂਗਾ ਫੂਲਿਆ?
ਹਾਂ ਹਾਂ, ਹਰਿਆਣੇ ਦੀਆਂ ਦੋ ਝੋਟੀਆਂ ਆਪਣੇ ਕੋਲ ਆ, ਪਿਓਰ ਹਰਿਆਣੇ ਦੀਆਂ।
ਹਰਿਆਣੇ ਦੀਆਂ। ਕਿਆ ਬਾਤ ਆ। ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਕੁਲਦੀਪ ਸਿੰਘ ਝੋਟੀ ਸੂਈ ਆ, 13 ਲੀਟਰ ਦੁੱਧ ਹੁਣ ਹੋਊ ਝੋਟੀ ਥੱਲੇ, ਮਗਰ ਕੱਟੀ ਏ।
ਸੂਆ
ਸੂਆ ਦੂਜਾ,
ਦਿਨ ਕਿੰਨੇ ਹੋ ਗਏ?
ਦਿਨ ਇਹਨੂੰ ਹੋ ਗਏ ਹੋਣਗੇ 7-8 ਸੂਈ ਨੂੰ।
ਠੀਕ ਆ, ਕੱਢ ਦਿਓ ਬਾਹਰ। ਚੋਣ ਇਹ ਵੀ 100 ਦੀ 100।
100 ਦੀ 100, ਬੜੀ ਚੰਗੀ ਚੋਣ, ਮਗਰ ਕੱਟੀ
ਠੀਕ ਆ, ਮਗਰ ਕੱਟੀ ਇਹਦੀ ਆ ਕੱਟੀ ਜਿਹੜੀ ਕੋਲੇ ਖੜੀ।
ਆ ਕੋਲੇ ਖੜੀ।
ਠੀਕ ਆ ਸੱਜਣੋ, ਬੱਚਾ ਤੁਸੀਂ ਆਪੇ ਚੈੱਕ ਕਰ ਲਓ। ਆਹ ਦੇਖੋ, ਦੂਜਾ ਸੂਆ ਝੋਟੀ, ਕੱਦ ਕਾਠ ਪੂਰਾ, ਥਣ ਲੇਵੇ ਦੀ ਬਹੁਤ ਸੁਥਰੀ।
ਕੱਦ ਵੇ ਬੇਲ ਵੇਖੋ ਲੇਵਾ,
ਦੇਖੋ, ਚੋਣ ਬਹੁਤ ਚੰਗਾ ਹੋਊਗਾ ਕਿਉਂਕਿ ਥਣ ਬਹੁਤ ਚੰਗਾ ਲੱਗਾ ਕੱਟੀ ਨੂੰ। ਪਿੱਠ ਪਿਓਰ ਸਰਸੇ ਦੀ ਵਾਕਿਆ ਹੀ
ਪਿਓਰ ਸਰਸੇ ਦੀ, ਇਹ ਨਹੀਂ ਹੈ ਕਹਿਣੇ ਵਾਲੀ।
ਸਰਸੇ ਸਾਰ ਦੀਆਂ ਮੱਝਾਂ ਦੋ ਲਿਆਏ ਆਪਾਂ ਜੋੜੀ।
ਬੜਾ ਪਿੱਠ ਪੁੜਾ ਹਨਾ ਆਈ ਆ।
ਹਾਂ ਆ
ਇਹਦੇ ਕੋਲੇ 12-13 ਕਿਲੋ ਦੁੱਧ ਆ, ਮਗਰ ਕੱਟੀ ਆ ਗਈ।
12-13 ਕਿਲੋ, ਮਗਰ ਕੱਟੀ।
ਓਕੇ, ਤੇ ਇਹਦਾ ਕੀ ਰੇਟ ਰੱਖਣਾ?
ਇਹਦਾ ਰੇਟ ਕੁਲਦੀਪ ਸਿੰਘ 1,25,000 ਤੇ ਅੱਗੋਂ ਫੂਲਾ ਮਾਨਤਾਨ ਕਰ ਦੂਗਾ।
ਠੀਕ ਆ, ਫੂਲਾ ਕਿੰਨਾ ਕਰੂਗਾ?
1,23,000 ਦੀ ਦੇ ਦਿਆਂਗੇ।
22 ਦੀ ਦੇ ਦੇਗੇ ਪੁੱਤਰ।
ਚਲੋ ਬਾਈ ਜੀ ਦੇ।
ਹਾਂ, 22,000 ਦੀ, 1,20,000 ਦੀ 200 ਛੋੜ।
1,22,000 ਦੀ ਮਗਰ ਕੱਟੀ। ਕਿਆ ਬਾਤ ਆ, 1,20,000 ਦੀ, ਪਰ ਝੋਟੀ ਝੋਟੀ ਆ ਹਨਾ।
ਹਾਂ, 20,000 ਦੀ ਝੋਟੀ ਝੋਟੀ ਆ। ਹਾਂ,
ਓਕੇ ਆ ਜਮਾ, ਕਿਆ ਬਾਤ ਆ। ਤੇ ਅੱਗੇ ਆ ਗਈ ਆ, ਇਹ ਵੀ ਪਹਿਲਣ, ਇਹ ਕਿਹੜੇ ਏਰੀਏ ਦੀ ਆ?
ਇਹ ਪਹਿਲਣ, ਇਹ ਵੀ ਉਧਰ ਦੀ ਸਰਸੇ ਆ, ਸਰਸੇ
ਜੂੜਾ ਹੀ, ਇਹਦਾ ਤਾਜੀ ਆ ਹਨਾ।
ਹਾਂਜੀ ਹਾਂਜੀ।
ਇਹ ਵੀ ਤਾਜੀ ਬਿਲਕੁਲ,
ਓਕੇ ਠੀਕ ਹੈ, ਇਹਦੇ ਮਗਰ ਵੀ ਕੱਟੀ।
ਇਹ ਨਾੜੂਆ ਅੱਜ ਹੀ ਲੱਥਾ ਕੱਟੀ ਦਾ ਤੇ ਪਿਆ ਵੀ ਆ ਨਾੜੂਆ। ਹਾਂਜੀ, ਇਹਦੇ ਮਗਰ ਵੀ ਕੱਟੀ।
ਠੀਕ ਆ ਠੀਕ ਆ ਠੀਕ ਆ, ਇਹ ਪਹਿਲਣ ਆ।
ਇਹ ਪਹਿਲਣ
ਓਕੇ, ਚੰਗਾ ਕੱਦ ਕਾਠ ਹਨਾ।
ਬਹੁਤ ਚੰਗਾ, ਚਵਾਈ ਬੜੀ ਕੁਲਦੀਪ ਸਿੰਘ, 2 ਕਿਲੋ ਗਾੜ ਹੋਊ ਝੋਟੀ ਦੀ।
ਓਕੇ, ਦੇਖਿਓ ਸੱਜਣੋ ਤੁਰਦੀ ਕੱਟੀ।
ਹਾਂ, 10 ਤੋਂ 10-11 ਕਿਲੋ ਬੌਲੀ ਆ ਝੋਟੀ ਥੱਲੇ,
ਓਕੇ, ਕਿਆ ਬਾਤ ਆ। ਦੇਖੋ ਸਾਫ ਸੂਫ ਬਹੁਤ ਆ ਥੱਲਿਓਂ,
ਬੜੀ।
ਫੈਕਸ ਹਵਾਨੇ ਦੀ ਆ, ਦੁੱਧ ਦੇ ਦੂ ਹਨਾ।
ਹਾਂਜੀ ਹਾਂਜੀ।
ਦੁੱਧ 14 ਕਿਲੋ ਦੀ ਆਪਣੀ ਗਰੰਟੀ ਹੋਊ ਨਾ।
ਹਾਂ ਦੇ ਦੂਗੀ ਹਨਾ ਕਰਮਾਂ ਵਾਲੀ, 12-13 ਕਿਲੋ ਤੋਂ ਤਾਂ ਨਹੀਂ ਡਿੱਗਦੀ। ਦੇਖੋ ਸੱਜਣੋ, ਕਿਆ ਬਾਤ ਆ।
ਪਹਿਲਣ ਕੱਟੀ ਆ, ਦੋ ਵਾਲ ਪੂਛ ਦੇ ਵਿੱਚ, ਬਾਕੀ ਸਾਰੀ ਇੱਕ ਰੰਗ ਕਾਲੀ ਆ। ਕਿਆ ਬਾਤ
ਇੱਧਰ ਹੈ ਕੁਲਦੀਪ ਸਿੰਘ।
ਯਾਰ, ਚੋਣ ਹੀ ਬੜਾ ਲੱਗਾ ਝੋਟੀ ਨੂੰ ਹੈ।
ਇੱਧਰ ਹੈ।
ਕਿਆ ਬਾਤ, ਠੰਡੀ ਬਹੁਤ ਆ
ਬਹੁਤ ਜ਼ਿਆਦੀ ਵੇ।
ਬੜੀ ਜ਼ਿਆਦੀ।
ਹਨਾ।
ਵਿਹੜੇ 'ਚ ਖਿਲਾਰ ਕੇ ਚੋਲੋ ਭਾਵੇਂ ਨੂੰ।
ਹਾਂ, ਜਿਵੇਂ ਤੁਰ ਕੇ ਆਈ ਆ ਤੇ ਨਾਲ ਹੀ।
ਹਾਂ ਵੇ।
ਕਿਆ ਬਾਤ, ਮੱਛੀ ਮੋਟਰ ਹੀ ਆ।
ਮੱਛੀ ਮੋਟਰ।
ਬੜੀ ਜ਼ਿਆਦੀ।
ਇਹਦਾ ਰੇਟ
ਇਹਦਾ ਵੀ 1.25, 1.20 ਦੀ ਹਾਂ ਨਾ ਹੀ।
1.25 ਤੇ 1.20 ਦੀ ਹਾਂ ਨਾ।
ਆ।
ਓਕੇ ਰਿਪੋਰਟ ਇਹ ਵੀ ਝੋਟੀ ਹਨਾ।
ਫੁੱਲ ਵੱਡੀ ਝੋਟੀ, ਇਹ ਨਹੀਂ ਆ ਕਿ ਛੋਟੀ ਹੋਊਗੀ।
ਨਹੀਂ, ਉਹਦਾ ਕੱਦ ਤੋਂ ਅੰਦਾਜ਼ਾ ਲਾ ਸਕਦਾ ਅਗਲਾ, ਬਹੁਤ
ਆ
ਹਾਂਜੀ ਹਾਂਜੀ।
ਵੱਡੇ ਕੱਦ ਕਰਦੀ।
ਇੱਕੋ ਜਗ੍ਹਾ ਮਹੀਂ ਦੋਵੇਂ ਵੱਡੀਆਂ, ਮਗਰ ਕੱਟੀ।
ਮਗਰ ਕੱਟੀ ਤਾਜੀ ਸੂਈ।
ਦੋ ਮਗਰੀ ਕੱਟੀਆਂ।
ਤੀਲ ਸਾਲ ਝੋਟੀ ਕੁਲਦੀਪ ਸਿੰਘ।
ਹਾਂ ਯਾਰ, ਚੰਗੀ ਆ, ਪਿੱਠ ਪੁੜੇ ਦੀ ਸਾਰੀ
ਆ ਬਹੁਤ ਚੰਗੀ। 14-15 ਕਿਲੋ ਦੀ ਇਹਦੀ ਗਰੰਟੀ ਹੋਊ ਤੇ 15-16 ਕਿਲੋ ਦੀ ਪਰਲੀ ਦੀ।
ਓਕੇ ਆ।
ਦੋਵੇਂ ਮਹੀਂ ਇੱਕੇ ਇਲਾਕੇ ਦੀਆਂ।
ਏਰੀਏ ਦੇ ਹਿਸਾਬ ਨਾਲ ਦੁੱਧ ਦੇ ਜਾਂਦੀਆਂ ਹਨਾ।
ਆ ਬੜੀ ਚੰਗੀ।
ਠੰਡੀ ਠੰਡੀ ਫੁੱਲ ਆ। ਫੇਰ ਬਹਿ ਜੇ ਭਾਵੇਂ ਫੁੱਲਾ ਹੈ।
ਨਾ ਜਿਸ ਤਰ੍ਹਾਂ ਮਰਜ਼ੀ ਲੈ,
ਜਿਸ ਤਰ੍ਹਾਂ ਮਰਜ਼ੀ
ਹਾਂ
ਨਾ ਜ਼ਿਆਦਾ ਥੱਲੇ ਨਾ ਪੁੱਤ ਚੋ ਦੁੱਧ ਆ, ਬਾਲਟੀ ਚਾਹੀਦੀ ਆਪਾਂ।
ਓਕੇ ਆ, ਬਸ ਕਰ ਬਸ ਕਰ, ਬਹੁਤ ਠੰਡੀ ਧੀਰੀ ਪਹਿਲਣ ਕੱਟੀ।
ਬੜੀ ਚੰਗੀ।
ਤੇ ਅੱਗੇ ਆ ਗਈ ਆਹ।
ਇਹ ਮੈਂ ਆਪਾਂ ਕੁਲਦੀਪ ਸਿੰਘ ਗ੍ਰਾਈਂਡਰ ਦੀ ਆਪਣੇ ਪਿੰਡੋਂ ਲਈ ਆ ਮੈਂ।
ਠੀਕ ਆ,
ਇਹ ਮੈਂ ਦੀ ਆਪਣੇ ਤੋਂ ਕੋਈ ਲਿਖਾ ਕੇ ਗਰੰਟੀ ਲੈ ਜੇ 15 ਕਿਲੋ ਦੀ।
ਓਕੇ। ਕੱਢ ਫੂਲਾ ਸਿਆਂ ਬਾਹਰ। ਦਿਨ
ਦਿਨ ਅਜੇ ਹਫਤਾ ਲੈ ਜੂਗੀ।
ਇੱਕ ਹਫਤਾ ਲੈ।
ਹਾਂ, ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਉਹ ਭਲ ਪਈ ਮੈਂ ਇਹਨੂੰ।
ਓਕੇ ਓਕੇ।
ਉਹਦੇ ਕੋਲ ਮਾਲ ਜ਼ਿਆਦਾ ਭਾਊ ਕੋਲ ਤੇ ਮਾਲ ਕਰਕੇ ਨਾ ਥੱਲੇ ਗਿੱਲਾ ਬੱਤਾ ਥਾਂ ਰਹਿੰਦਾ ਵੇ।
ਹਾਂ, ਮੈਂ ਹੀ ਆ। ਹਾਂ, ਉਹਦਾ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣਾ ਵੀ ਜੇ ਦੁੱਧ ਵਾਲੀ ਆ ਤਾਂ ਦੁੱਧ ਵਾਲੀ ਆ ਹਨਾ।
ਹਾਂਜੀ ਹਾਂਜੀ।
ਮਦਰੀ ਡੌਲੀ ਦੀ ਮੈਂ ਹੀ ਆ।
ਹਾਂ, ਚੰਗੀ ਆ, ਭਲਾ ਭੁਲਾਂ ਚ ਆ ਗਈ ਆ।
ਆ ਭਲਾਈਆਂ ਚਾਈ ਲੈ ਅਜੇ 8 ਦਿਨ ਨਹੀਂ ਮੈਂ ਸੁਣਦੀ ਕੁਲਦੀਪ।
ਦਿਨ ਲੈ ਜੂ ਪੰਜ ਚਾਰ ਤਾਂ ਆਰਾਮ ਨਾਲ। ਨਹੀਂ ਸੁਣਦੀ ਹਨਾ, ਵਾਕਈ ਕੋਈ ਸ਼ੱਕ ਨਹੀਂ। ਕਿਆ ਬਾਤ। ਇਹਦਾ ਰੇਟ
ਇਹਦਾ ਕੁਲਦੀਪ ਸਿੰਘ 1.10 1.5 ਦੀ ਹਾਂ ਨਾ ਹੀ
ਮੁੱਲ 1.10, 1.5,
ਦੀ ਹਾਂ ਨਾ ਹੀ ਦੇ ਦੇਣੀ।
1.5 ਦੀ।
ਹਾਂ,
ਲੇਵਾ ਤਾਂ ਬਣਾ ਜੂ ਹੋਰ ਵੀ ਪਿੱਛੇ ਨੂੰ
ਬੜਾ
ਬੜਾ ਬੜਾ ਜ਼ਿਆਦਾ
ਬਹੁਤ।
ਬੜਾ ਵੀਰ ਜੀ, ਬੜੀ ਮੈਂ
ਥੱਲਿਓਂ ਕਿੱਡੀ ਖੁੱਲੀ।
ਓਕੇ। ਅੱਗੇ ਆ ਵੀ ਗੱਭਣ,
ਇਹ ਝੋਟੀ ਦੂਜਾ ਸੂਆ ਗੱਭਣ ਕੁਲਦੀਪ,
ਇਹ ਵੀ ਕੱਢ ਫੂਲਾ ਸਿਆਂ।
ਥੋੜੀ ਪਿੰਡਿਓਂ ਫਿੱਕੀ ਥੱਲਿਓਂ ਬੜੀ।
ਠੀਕ ਆ।
ਸਿਰ ਮੂੰਹ ਵੇਖ ਕਿੱਡਾ ਸੋਹਣਾ ਨੇ, ਇੱਕ ਰੰਗ ਕਾਲੀ ਹੈ।
ਹਾਂ, ਇੱਕ ਰੰਗ ਕਾਲੀ। ਠੀਕ ਆ, ਠੀਕ ਆ, ਠੀਕ ਆ। ਦਿਨ ਲੈ ਜੂ ਇਹ ਵੀ।
ਦਿਨ ਇਹ ਵੀ ਹਫਤਾ ਲੈ ਜੂਗੀ, ਇਹ ਤਾਂ ਹਫਤੇ ਵੀ ਜ਼ਿਆਦਾ ਖੜੂਗੀ, ਥੱਲਿਓਂ ਬੜੀ ਬਣੂ।
ਠੀਕ ਆ। ਪਿੱਛੇ ਪੁੱਛੇ ਲੋ ਥਣਾ ਲੋ ਬੇਫਿਕਰੀ।
ਇਹ ਆਪਣੀ ਗਰੰਟੀ ਆ ਪਿੱਛੇ ਦੀ ਥਣਾਂ ਦੀ।
ਓਕੇ,
ਥਣ ਵੇਖੇ ਆ ਪਿੱਛਾ, ਇੱਥੇ 2 ਦਿਨ ਹੋ ਗਏ ਮੈਂ ਆਈ ਨੂੰ।
ਧੰਨਵਾਦ। ਬਾਕੀ ਜਿਹੜਾ ਸੱਜਣ ਲੈਣੀ ਚਾਹੁੰਦਾ ਹਨਾ, ਉਹਦੀ ਤਸੱਲੀ ਕਰ ਲੇ।
ਆ
ਕਮਾਲੋ ਸ਼ਾਹ, ਬਣ ਜਾਣੀ ਆ ਝੋਟੀ ਥੱਲਿਓਂ ਚੰਗੀ, ਪਿੱਛੇ ਨੂੰ ਬਣੂ ਸਾਰੀ।
ਪੂਰੀ ਪੂਰੀ ਬਣੂ ਵਾਲੀ।
ਬਰੀਕ ਚਮੜੀ ਦੀ ਆ ਸੱਜਣੋ, ਅੰਗ ਬੇਸ਼ੱਕ ਫਿੱਕਾ ਰਹਿ ਗਿਆ, ਸੰਭੀ ਘੱਟ ਆ। ਬਰੀਕ ਚਮੜੀ ਦੀ, ਪਤਲੀ ਚਮੜੀ ਦੀ, ਖੁੱਡਾ ਖਾਡਾ ਚੰਗਾ ਝੋਟੀ ਦਾ।
ਬਹੁਤ।
10 ਕਿਲੋ ਦਾ ਤਾਂ ਕੰਡੇ ਵਾਲਾ ਆਰਾਮ ਨਾਲ ਭਰੀ ਜਾਊ,
10 11 ਕਿਲੋ ਦੁੱਧ ਦੇ ਦਊ। 10 ਕਿਲੋ ਤਾਂ ਭੁੱਖੀ ਤੇ ਹੀ ਰਹਿ ਕੇ ਦਿੱਤਾ ਇਹਨੇ ਪਰ ਤੇ।
ਦੇ ਦੂਗੀ ਵਿਚਾਰੀ।
ਉਹਨਾਂ ਦਾ ਕੰਮ ਟਰੈਕਟਰ ਟਰੂਕਟਰਾਂ ਦਾ ਜੀਤੋ ਲਈ ਆ, ਕਿਰਾਏ ਕਰੋਏ ਦਾ।
ਓਕੇ, ਠੀਕ ਆ। ਇਹਦਾ ਰੇਟ
ਇਹਦਾ ਉੜਦੀਆਂ ਵਾਲਾ ਕੁਲਦੀਪ ਸਿੰਘ ਮੁੱਲ 85, ਮੁੱਲ 85 82 ਦੀਆਂ ਨਾ ਹੀ ਚੱਲਣ ਦੇ।
ਚੱਲਣ ਦੇ,
ਜਿਹੜਾ ਲੈ ਜੂ ਸਾਰਾ ਸਿਆਲ ਦੁੱਧ ਪੀਊਗਾ।
ਮੁੱਲ 85 ਤੇ 82,000 ਦੀ।
ਆ
ਆ ਇੱਕ ਭਾਈ ਦੀ ਨਾਲ ਵੱਡੀ ਮੈਂ।
ਇਹ ਇੱਕ ਪੰਜ ਦੀ ਆ, ਦੋਵੇਂ ਇੱਕ 20 20 ਦੀਆਂ।
ਓਕੇ, ਆ ਦੋਵੇਂ ਝੋਟੀਆਂ 1 ਲੱਖ ਤੇ 20-20 ਹਜ਼ਾਰ ਦੀਆਂ।
ਹਾਂ, ਮੂਰਤਾਂ ਹੀ ਮੂਰਤਾਂ ਹੀ।
ਮੂਰਤਾਂ ਹੀ ਆ ਘੜੀ ਬੈਠੀਆਂ ਦੋਵੇਂ, ਹਨਾ?
ਹਾਂ, ਬਹੁਤ ਚੰਗੀਆਂ।
ਬਹੁਤ ਚੰਗੀਆਂ ਝੋਟੀਆਂ, ਜਿਹੜਾ ਲੈ ਜੇ ਹਨਾ, ਚੰਗੇ ਪਸ਼ੂ ਆ ਦੋਨੇ, ਦੋਨਾਂ ਮਗਰ ਕੱਟੀਆਂ। ਤੇ ਇਹਦਾ ਮੁੱਲ ਫੋਨ ਤੇ।
ਇਹਦਾ ਮੁੱਲ ਫੋਨ ਤੇ।
ਓਕੇ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।